ਜੀ, ਸਤਿ ਸ੍ਰੀ ਅਕਾਲ। ਵਨ ਬਾਏ ਵਨ ਜਿੱਦਾਂ ਖਰੜ ਸ਼ਹਿਰ ਦੇ ਵਿੱਚ ਅਸੀਂ ਕੋਠੀਆਂ ਲੈ ਕੇ ਆਉਂਦੇ ਆ ਬਹੁਤ ਹੀ ਘੱਟ ਬਜਟ ਦੇ ਵਿੱਚ ਤੇ ਗੇਟਡ ਸੁਸਾਇਟੀ ਦੇ ਵਿੱਚ, ਅਰਮਾਨ ਸਿਟੀ ਦੇ ਵਿੱਚ ਅੱਜ ਅਸੀਂ ਤੁਹਾਡੇ ਲਈ 3 BHK ਜਿਹੜੀਆਂ ਕੋਠੀਆਂ ਲੈ ਕੇ ਆਏ, ਜਿਹੜੀਆਂ ਬੜੀਆਂ ਸ਼ਾਨਦਾਰ ਹੈ। ਇਹਦੀ ਜੇ ਫੈਸਿਲਿਟੀ ਦੀ ਗੱਲ ਕਰੀਏ ਵੀ ਨੇੜੇ ਇੰਡਸ ਸਕੂਲ ਹੈ, ਜਿੱਥੋਂ ਮੋਹਾਲੀ ਤੱਕ ਦੇ ਜਿਹੜੇ ਬੱਚੇ ਪੜ੍ਹਨ ਆਉਂਦੇ ਆ। ਨਾਲ ਗੌਰਮੈਂਟ ਪਬਲਿਕ ਸਕੂਲ ਹੈ ਜਿਹੜਾ ਇੰਗਲਿਸ਼ ਮੀਡੀਅਮ, ਉਹ ਵੀ ਹੈਗਾ। ਤੇ ਨੈਸ਼ਨਲ ਹਾਈਵੇ ਵੀ ਨੇੜੇ ਜਿਹੜਾ ਨਵਾਂ ਨਿਕਲ ਰਿਹਾ ਅੰਮ੍ਰਿਤਸਰ, ਹਿਮਾਚਲ, ਦਿੱਲੀ ਤੱਕ ਜਿਹੜਾ ਉਹ ਜਾਂਦਾ ਵਾ। ਆਓ ਆਪਾਂ ਅੰਦਰ ਦਿਖਾਈਏ ਇਹਦੇ ਕੀ ਹੈ। ਜੇ ਅਗਰ ਪਹਿਲਾਂ ਜਿਹੜਾ ਐਲੀਵੇਸ਼ਨ ਹੈ ਉਹ ਕੋਠੀ ਦਾ, ਉਹ ਤੁਹਾਨੂੰ ਕੈਮਰਾਮੈਨ ਦਿਖਾ ਰਿਹਾ। ਜਿਹੜੀਆਂ ਗਲੀਆਂ ਉਹ ਵੀ ਥੋੜ੍ਹਾ ਜਿਹਾ ਦਿਖਾ ਰਿਹਾ। ਗਲੀਆਂ ਜਿਹੜੀਆਂ 30 ਫੁੱਟ ਨੇ, ਪੂਰੇ ਖੁੱਲ੍ਹੇ ਡੁੱਲੇ ਰੋਡ ਹੈ, ਕਿਉਂਕਿ ਅੱਜ ਕੱਲ੍ਹ ਹਰ ਇੱਕ ਦੀ ਇਹ ਉਹ ਹੁੰਦੀ ਹੈ ਇੱਛਾ ਵੀ ਜਿਹੜਾ ਅਸੀਂ ਵੀ ਖੁੱਲ੍ਹੇ ਡੁੱਲੇ ਜਿਹੜੇ ਸਾਨੂੰ ਰੋਡ ਚਾਹੀਦੇ ਆ। ਅੰਦਰ ਵੀ ਛੋਟੀ ਗੱਡੀ ਦੀ ਪਾਰਕਿੰਗ ਹੈਗੀ ਹੈ ਤੇ ਬਟ ਬਾਹਰ ਤਾਂ ਖੁੱਲ੍ਹੀ ਡੁੱਲੀਆਂ ਗਲੀਆਂ ਹੈਗੀਆਂ ਨੇ। ਇੱਥੋਂ ਆਪਾਂ ਐਂਟਰ ਹੋ ਰਹੇ ਹਾਂ। ਮੇਨ ਐਂਟਰ ਹੁੰਦਿਆਂ ਸਾਰ ਜੇ ਅਗਰ ਆਪਾਂ ਡਰਾਇੰਗ ਰੂਮ ਦੀ ਗੱਲ ਕਰੀਏ ਤਾਂ ਉਹ ਬਹੁਤ ਜਿਹੜਾ ਸੁੰਦਰ ਬਣਿਆ ਹੋਇਆ ਵਾ ਤੇ LED panel ਬਣਿਆ ਹੋਇਆ ਵਾ। ਤੇ ਇੱਧਰ ਜਿਹੜਾ ਵਾਸ਼ਰੂਮ ਹੈ ਉਹ ਬਣਿਆ ਹੋਇਆ। ਵਾਸ਼ਰੂਮ ਵੀ ਤੁਹਾਨੂੰ ਦਿਖਾਉਂਦੇ ਆ ਵੀ ਜਿਹੜੇ ਸੈਰਾ ਦੀ ਅੱਜ ਕੱਲ੍ਹ ਫਿਟਿੰਗ ਹੁੰਦੀ ਹੈ, ਉਹ ਫਿਟਿੰਗ ਹੋ ਕੇ ਬਹੁਤ ਸੋਹਣਾ ਕੰਮ ਹੋਇਆ ਵਾ। ਤੇ ਇੱਧਰ ਜੇ ਕਿਚਨ ਦੀ ਗੱਲ ਕਰੀਏ ਤਾਂ ਕਿਚਨ ਦੇ ਵਿੱਚ ਸਪੇਸ ਬਹੁਤ ਹੈ ਵੀ ਖੁੱਲ੍ਹੀ ਡੁੱਲੀ ਜਿਹੜੀ ਹੈਗੀ ਹੈ ਉਹ ਕਿਚਨ ਹੈ। ਤੇ ਉਧਰ ਆਪਾਂ ਰੂਮ ਦੀ ਗੱਲ ਕਰੀਏ ਵੀ ਜਿਹੜਾ ਰੂਮ ਹੈ ਉਹ ਬਹੁਤ ਖੁੱਲ੍ਹਾ ਡੁੱਲਾ ਹੈ। ਵੀ ਇੱਧਰ ਤੁਹਾਨੂੰ ਕੈਮਰਾਮੈਨ ਦਿਖਾਉਂਦਾ ਵੀ ਜਿਹੜਾ ਇਹ ਸਾਰਾ ਕੱਪ ਬੋਰਡ ਉੱਪਰ ਤੱਕ ਕੰਪਲੀਟ ਹੈ। ਜੇ ਇੱਥੇ LED ਆਪਾਂ ਵੱਡੀ ਲਾ ਕੇ ਤਾਂ ਵੀ ਜੇ ਗੱਲ ਕਰੀਏ ਸਪੇਸ ਦੀ ਤਾਂ ਉਰੇ ਬੈੱਡ ਲਾ ਕੇ ਵੀ ਜਿਹੜੀ ਸਪੇਸ ਹੈ ਕਮਰੇ ਦੀ ਚਾਰੇ ਪਾਸੇ ਉਹ ਬਹੁਤ ਜ਼ਿਆਦਾ ਹੈ। ਇੱਧਰ ਵੀ ਜਿਹੜਾ ਵਾਸ਼ਰੂਮ ਹੈ ਉਹ ਤੁਹਾਨੂੰ ਦਿਖਾਉਂਦੇ ਆ ਨਾਲ ਹੀ। ਤੇ ਇੱਧਰ ਜਿਹੜਾ ਵਾਸ਼ਿੰਗ ਏਰੀਆ, ਇੱਧਰ ਪਿੱਛੇ ਸਾਰਾ ਜਿਹੜਾ ਵਾਸ਼ਿੰਗ ਏਰੀਆ, ਕਿਉਂਕਿ ਜਿਹੜਾ ਵਾਸ਼ਿੰਗ ਏਰੀਆ ਉਹ ਵੀ ਬਹੁਤ ਖੁੱਲ੍ਹਾ ਡੁੱਲਾ ਚਾਹੀਦਾ, ਉਹ ਵਾਸ਼ਿੰਗ ਏਰੀਆ ਹੈਗਾ ਵਾ। ਤੇ ਆਪਾਂ ਹੁਣ ਤੁਹਾਨੂੰ ਉੱਪਰ ਲੈ ਕੇ ਚੱਲਦੇ ਹਾਂ, ਉੱਪਰ ਕੀ ਬਣਿਆ ਹੋਇਆ ਵਾ। ਇਹ ਰੇਲਿੰਗ ਵਗੈਰਾ ਲੱਗੀ ਹੈ ਵੀ ਜਿਹੜਾ ਕੋਈ ਕੰਮ ਪੈਂਡਿੰਗ ਨਹੀਂ ਹੈਗਾ, ਸਾਰੇ ਜਿਹੜੇ ਕੰਮ ਹੈ ਉਹ ਕੰਪਲੀਟ ਕੀਤੇ ਹੋਏ ਆ। ਉੱਪਰ ਜੇ ਫਸਟ ਰੂਮ ਦੀ ਗੱਲ ਕਰੀਏ ਤਾਂ ਇੱਧਰ ਜਿਹੜਾ ਹੈਗਾ ਇਹ ਫਸਟ ਰੂਮ ਹੈ। ਜੇ ਉੱਪਰ ਕਿਸੇ ਨੇ ਜਿੱਦਾਂ ਸਟੂਡੈਂਟ ਹੈ ਉਹ ਇੱਥੇ, ਜਿੱਦਾਂ ਯੂਨੀਵਰਸਿਟੀ ਵੀ ਨੇੜੇ ਹੈ। ਇਹ ਵਾਸ਼ਰੂਮ ਆ ਗਿਆ। ਜਿੱਦਾਂ ਸਟੂਡੈਂਟਾਂ ਨੂੰ ਜੇ ਕਿਤੇ ਰੈਂਟ ਪਰਪਜ਼ ਲਈ ਵੀ ਦੇਣਾ ਤਾਂ ਇਹ ਦੋ ਪਾਰਟਾਂ ਦੇ ਵਿੱਚ ਉੱਪਰ ਰੈਂਟ ਲਈ ਦੇ ਸਕਦੇ ਹੋ ਤੁਸੀਂ।
ਇੱਧਰ ਦੂਸਰਾ ਰੂਮ ਜਿਹੜੀ ਉੱਪਰਲੀ ਬਿਲਡਿੰਗ ਤੇ ਆ। ਇਹ ਜਿਹੜਾ ਰੂਮ ਹੈ ਵੀ ਬਹੁਤ ਖੁੱਲ੍ਹਾ ਆ ਗਿਆ, ਜਿਵੇਂ ਥੱਲੇ ਸੀ ਐਜ਼ it is ਉਦਾਂ ਹੀ ਉੱਪਰ ਆ ਗਿਆ। ਇਹਦਾ ਵੀ ਜਿਹੜਾ ਬੈੱਡ ਲਾ ਕੇ ਏਰੀਆ ਬਹੁਤ ਹੈ। ਇੱਧਰ ਜਿਹੜੇ ਕਪਬੋਰਡ ਉੱਪਰ ਤੱਕ ਕੰਪਲੀਟ ਹੈ, ਇੱਥੇ LED ਲੱਗ ਕੇ ਜਿਹੜੀ ਸਪੇਸ ਵਾਈਜ਼ ਪੂਰਾ ਹੈ। ਵਾਸ਼ਰੂਮ ਪੂਰੇ ਖੁੱਲ੍ਹੇ ਡੁੱਲੇ ਤੇ ਵਧੀਆ, ਜਿੱਦਾਂ ਦੱਸਿਆ ਵੀ ਸੈਰਾ ਦੀ ਫਿਟਿੰਗ ਹੋਈ ਵੀ ਹੈ। ਤੇ ਇੱਧਰ ਪਿੱਛੇ ਜਿਹੜਾ ਉਹ ਹੈਗਾ ਏਰੀਆ ਵੀ, ਉਹ ਵੀ ਪੂਰਾ ਵਧੀਆ ਵਾ ਤੇ ਇਹਨਾਂ ਨੇ ਕਵਰ ਕੀਤਾ ਹੋਇਆ ਬਹੁਤ ਸੋਹਣਾ, ਪਿੱਛੇ ਵੀ ਵੈਂਟੀਲੇਸ਼ਨ ਲਈ ਬਹੁਤ ਵਧੀਆ ਹੈਗਾ। ਤੇ ਇੱਧਰ ਜੇ ਕਿਚਨ ਦੀ ਗੱਲ ਕਰੀਏ ਵੀ ਇੱਥੇ ਥੋੜ੍ਹਾ ਜਿਹਾ ਜਿੱਦਾਂ ਡਾਈਨਿੰਗ ਟੇਬਲ ਵਗੈਰਾ ਵੀ ਲਾ ਸਕਦੇ ਆ ਰੋਟੀ ਪਾਣੀ ਖਾਣ ਨੂੰ। ਤੇ ਇੱਥੇ ਜਿਹੜਾ ਉੱਪਰ ਕਿਚਨ ਹੈ, ਉਹ ਵੀ ਜਿੱਦਾਂ ਥੱਲੇ ਆ ਜਾਂ ਸਪੇਸ ਵਾਈਜ਼ ਵਧੀਆ ਵੀ ਜੇ ਕਿਸੇ ਨੇ ਰੈਂਟ ਪਰਪਜ਼ ਲਈ ਲੈਣਾ ਹੋਵੇ ਤਾਂ ਆ ਇਹਦਾ ਲਹਿਦਾ ਰੈਂਟ, ਉਹਦਾ ਲਹਿਦਾ ਰੈਂਟ ਵੀ ਲੈ ਸਕਦੇ ਆ ਜੇ ਅਗਰ ਕਿਸੇ ਨੇ ਰੈਂਟ ਤੇ ਦੇਣਾ ਹੋਵੇ। ਤੇ ਇਹ ਤਾਂ ਡਬਲ ਸਟੋਰੀ ਹੋ ਗਈ। ਜੇ ਅਗਰ ਆਪਾਂ ਹੋਰ ਉੱਪਰ ਜਾਈਏ, ਉੱਪਰ ਦੀ ਗੱਲ ਕਰੀਏ ਤਾਂ ਜਿਹੜੀ ਮੌਮਟੀ ਹੈ ਉਹ ਵੀ ਦਿਖਾ ਦਿੰਦੇ ਤੁਹਾਨੂੰ। ਇਹ ਹੈਗੀ ਮੌਮਟੀ। ਮੌਮਟੀ ਦੇਖੋ ਵੀ ਮੌਮਟੀ ਦੇ ਵਿੱਚ ਜਿਹੜੀ ਸਪੇਸ ਕਿੰਨੀ ਹੈ। ਇੱਥੇ ਤੁਸੀਂ ਕੋਈ ਆਪਣਾ ਸਟੋਰ ਬਣਾਉਣਾ ਸਮਾਨ ਰੱਖਣ ਲਈ, ਜਾਂ ਕਿਸੇ ਨੇ ਪੜ੍ਹਨਾ ਹੈ, ਮਤਲਬ ਕਿ ਤੁਹਾਡਾ ਦੀਵਾਨ ਬੈੱਡ ਲਾ ਕੇ, ਉਹ ਵੀ ਜਿਹੜਾ ਹਵਾ ਬਹੁਤ ਸ਼ਾਨਦਾਰ ਹੈ, ਖੁੱਲ੍ਹੀ ਡੁੱਲੀ ਹਵਾ। ਤੇ ਬਾਹਰ ਵੀ ਜਿਹੜਾ ਉੱਪਰ ਛੱਤ ਹੈ, ਜਿਹੜਾ ਵਿਹੜਾ ਹੈ, ਉਹ ਬਹੁਤ ਖੁੱਲ੍ਹਾ ਡੁੱਲਾ ਹੈ। ਤੇ ਜਿਨ੍ਹਾਂ ਨੇ ਇਹ ਸੁੰਦਰ ਕੋਠੀ ਦੇ 3 BHK ਕੋਠੀ ਦੇ ਜੇ ਮਾਲਕ ਬਣਨਾ ਤਾਂ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰਕੇ ਇਹ ਤੁਸੀਂ ਜਿਹੜੀ ਸੁੰਦਰ ਕੋਠੀ ਦੇ ਮਾਲਕ ਬਣ ਸਕਦੇ ਹੋ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।